Hello my dear students, welcome back to my channel. ਬੇਟਾ, ਅੱਜ ਅਸੀਂ Class eighth ਦਾ ਚੈਪਟਰ ਨੰਬਰ ਇੱਕ ਪਰਿਮੇਯ ਸੰਖਿਆਵਾਂ ਸ਼ੁਰੂ ਕਰਨ ਜਾ ਰਹੇ ਹਾਂ। ਇਹਨਾਂ ਨੂੰ ਅਸੀਂ ਰੈਸ਼ਨਲ ਨੰਬਰਸ ਵੀ ਕਹਿੰਦੇ ਹਾਂ। ਪਰ ਇਹ ਚੈਪਟਰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਕੁਝ ਅਹ, ਉਹਨਾਂ ਸੰਖਿਆਵਾਂ ਬਾਰੇ ਰਿਵੀਜ਼ਨ ਕਰਾਂਗੇ ਜੋ ਅਸੀਂ ਪਿਛਲੀਆਂ ਕਲਾਸਾਂ ਦੇ ਵਿੱਚ ਪੜ੍ਹਿਆ ਹੈ। ਮਤਲਬ ਇਹਦੀ ਕੁਝ ਅਸੀਂ ਇੰਟਰੋਡਕਸ਼ਨ ਦੇਖਾਂਗੇ। ਪਿਛਲੀਆਂ ਕਲਾਸਾਂ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਅ, ਸੰਖਿਆਵਾਂ ਬਾਰੇ ਪੜ੍ਹਿਆ ਹੈਗਾ, ਜਾਂ ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਸੰਖਿਆਵਾਂ ਦੀ ਗੱਲ ਕਰਦੇ ਹਾਂ ਹਮੇਸ਼ਾ, ਉਹ ਹੁੰਦੀਆਂ ਕੁਦਰਤੀ ਸੰਖਿਆਵਾਂ। ਸਾਨੂੰ ਪਰਿਮੇਯ ਸੰਖਿਆਵਾਂ ਤੋਂ ਪਹਿਲਾਂ ਤਿੰਨ ਤਰ੍ਹਾਂ ਦੀਆਂ ਸੰਖਿਆਵਾਂ ਬਾਰੇ ਪਤਾ ਹੋਣਾ ਚਾਹੀਦਾ ਹੈ। ਠੀਕ ਹੈ? ਕੁਦਰਤੀ ਸੰਖਿਆਵਾਂ, ਕੁਦਰਤੀ ਸੰਖਿਆਵਾਂ ਮਤਲਬ ਨੈਚੁਰਲ ਨੰਬਰਸ। ਤਾਂ ਆਪਾਂ ਦੇਖੋ, ਜਦੋਂ ਵੀ ਕੋਈ ਗਿਣਤੀ ਸਟਾਰਟ ਕਰਦੇ ਆ ਨਾ, ਤਾਂ ਅਸੀਂ ਹਮੇਸ਼ਾ ਕੀ ਕਰਦੇ ਆ? ਇੱਕ ਤੋਂ ਗਿਣਤੀ ਸਟਾਰਟ ਕਰਦੇ ਆ, ਹਨਾ? ਅਸੀਂ ਕੁਝ ਵੀ ਗਿਣਨਾ ਹੈਗਾ ਤਾਂ ਅਸੀਂ ਇੱਕ ਤੋਂ ਗਿਣਤੀ ਸਟਾਰਟ ਕਰਦੇ ਆ। ਤਾਂ ਜਿਹੜੀਆਂ ਸੰਖਿਆਵਾਂ ਮਤਲਬ ਜਦੋਂ ਇੱਕ ਤੋਂ ਸਟਾਰਟ ਹੁੰਦੀਆਂ, ਇੱਕ, ਦੋ, ਤਿੰਨ, ਚਾਰ, ਅਪ ਟੂ ਇਨਫਿਨਿਟੀ, ਮਤਲਬ ਅਣਗਿਣਤ ਸੰਖਿਆਵਾਂ ਹੁੰਦੀਆਂ, ਤਾਂ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ? ਇਹ ਕੁਦਰਤੀ ਸੰਖਿਆਵਾਂ ਜਾਂ ਨੈਚੁਰਲ ਨੰਬਰਸ ਹੈ। ਕੁਦਰਤੀ ਸੰਖਿਆਵਾਂ ਨੂੰ ਅਸੀਂ ਪ੍ਰਾਕਿਰਤਿਕ ਸੰਖਿਆਵਾਂ ਵੀ ਕਹਿ ਦਿੰਦੇ ਹਾਂ। ਠੀਕ ਹੈ? ਮੈਂ ਇਹ ਜ਼ਿਆਦਾ ਲਿਖੂੰਗੀ ਨਹੀਂ ਕਿਉਂਕਿ ਇਹ ਤੁਹਾਡੀ ਮੈਥਸ ਦੀ ਬੁੱਕ ਦੇ ਵਿੱਚ ਹੈਗਾ। ਤੁਸੀਂ ਇੰਟਰੋਡਕਸ਼ਨ ਜ਼ਰੂਰ ਪੜ੍ਹਿਓ। ਠੀਕ ਹੈ? ਮੈਂ ਤੁਹਾਨੂੰ ਇੱਥੋਂ ਹੀ ਪੜ੍ਹਾ ਰਹੀ ਹਾਂ ਤਾਂ ਕਿ ਤੁਸੀਂ ਤੁਹਾਨੂੰ ਜਦੋਂ ਤੁਸੀਂ ਆਪ ਪੜ੍ਹੋ ਤਾਂ ਤੁਹਾਨੂੰ ਪਤਾ ਲੱਗੇ ਕਿ ਇਹ ਸਟਾਰਟਿੰਗ 'ਚ ਕਿੱਥੇ ਕਿੱਥੇ ਲਿਖਿਆ ਹੋਇਆ ਹੈ। ਕੁਦਰਤੀ ਸੰਖਿਆਵਾਂ ਨੂੰ ਅਸੀਂ ਪ੍ਰਾਕਿਰਤਿਕ ਸੰਖਿਆਵਾਂ ਵੀ ਕਹਿ ਦਿੰਦੇ ਹਾਂ। ਤਾਂ ਜੇ ਅਸੀਂ ਯਾਦ ਰੱਖਣਾ ਹੋਵੇ ਨਾ ਵੀ ਕੁਦਰਤੀ ਸੰਖਿਆਵਾਂ ਜਾਂ ਪ੍ਰਾਕਿਰਤਿਕ ਸੰਖਿਆਵਾਂ ਕਿਹੜੀਆਂ ਹੁੰਦੀਆਂ, ਤੇ ਇਹਦੀ ਛੋਟੀ ਜਿਹੀ ਟ੍ਰਿਕ ਹੁੰਦੀ ਹੈ। ਤੁਸੀਂ ਇਹ ਦੇਖੋ ਵੀ ਜਦੋਂ ਪ੍ਰਕਿਰਤੀ ਜਾਂ ਕੁਦਰਤ ਦੇ ਵਿੱਚ ਅਸੀਂ ਕੋਈ ਵੀ ਚੀਜ਼ ਗਿਣਨੀ ਸਟਾਰਟ ਕਰਦੇ ਹਾਂ ਨਾ, ਜਿਵੇਂ ਕੁਦਰਤ ਦੇ ਵਿੱਚ ਕੀ ਹੈਗਾ? ਪਹਾੜ ਹੈ, ਰੁੱਖ ਹੈ, ਪੰਛੀ ਹੈ, ਐਨੀਥਿੰਗ ਹੈ ਨਾ, ਤਾਂ ਆਪਾਂ ਉਹਦੇ ਜਦੋਂ ਕੋਈ ਗਿਣਤੀ ਸਟਾਰਟ ਕਰਦੇ ਹਾਂ ਨਾ, ਅਸੀਂ ਹਮੇਸ਼ਾ ਇੱਕ ਤੋਂ ਸਟਾਰਟ ਕਰਦੇ ਹਾਂ ਕੁਦਰਤੀ ਚੀਜ਼ ਦੀ ਕਿਸੇ ਦੀ ਵੀ ਗਿਣਤੀ। ਤਾਂ ਇਹਦਾ ਮਤਲਬ ਸਾਨੂੰ ਅਸੀਂ ਮਤਲਬ ਅ, ਇਸ ਗੱਲ ਤੋਂ ਹੀ ਯਾਦ ਰੱਖ ਸਕਦੇ ਹਾਂ ਕਿ ਕੁਦਰਤੀ ਸੰਖਿਆਵਾਂ ਜਾਂ ਨੈਚੁਰਲ ਨੰਬਰ ਜਾਂ ਪ੍ਰਾਕਿਰਤਿਕ ਨੰਬਰ ਜਿਹੜੇ ਹੁੰਦੇ ਆ, ਉਹ ਇੱਕ ਤੋਂ ਸ਼ੁਰੂ ਹੁੰਦੇ ਆ। ਇਸ ਤੋਂ ਬਾਅਦ ਕੀ ਹੈ? ਜੇ ਅਸੀਂ ਇੱਕ ਦੇ ਅੱਗੇ ਸਿਫਰ ਲਗਾ ਦਈਏ, ਹੈਨਾ, ਸਿਫਰ ਲਗਾ ਦਈਏ, ਦੇਖੋ ਜਿਵੇਂ ਜ਼ੀਰੋ, ਇੱਕ, ਦੋ, ਤਿੰਨ, ਚਾਰ, ਤਾਂ ਫਿਰ ਉਹ ਕਿਹੜੀਆਂ ਸੰਖਿਆਵਾਂ ਬਣ ਜਾਂਦੀਆਂ? ਫਿਰ ਅਸੀਂ ਉਹਨਾਂ ਨੂੰ ਪੂਰਨ ਸੰਖਿਆਵਾਂ ਕਹਿਣ ਲੱਗ ਜਾਂਦੇ ਹਾਂ। ਪੂਰਨ ਸੰਖਿਆਵਾਂ ਦਾ ਮਤਲਬ ਕੀ ਹੁੰਦਾ ਹੈਗਾ ਵੀ ਜਦੋਂ ਜ਼ੀਰੋ ਤੋਂ ਗਿਣਤੀ ਸਟਾਰਟ ਹੋ ਜਾਏ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹਨੂੰ ਅਸੀਂ ਹੋਲ ਨੰਬਰ ਵੀ ਕਹਿੰਦੇ ਹਾਂ। ਇੰਗਲਿਸ਼ ਦੇ ਵਿੱਚ ਅਸੀਂ ਇਹਨੂੰ ਹੋਲ ਨੰਬਰ ਕਹਿੰਦੇ ਹਾਂ। ਹੁਣ ਇਹਨੂੰ ਆਪਾਂ ਕਿਵੇਂ ਯਾਦ ਰੱਖਾਂਗੇ? ਦੇਖੋ, ਜਿਵੇਂ ਆਪਾਂ ਹੁਣ ਇਹ ਯਾਦ ਰੱਖਣਾ ਵੀ ਹੋਲ ਨੰਬਰਸ ਜਾਂ ਜਿਹੜੀਆਂ ਪੂਰਨ ਸੰਖਿਆਵਾਂ ਨੇ, ਉਹ ਜ਼ੀਰੋ ਤੋਂ ਸ਼ੁਰੂ ਹੁੰਦੀਆਂ। ਤਾਂ ਤੁਸੀਂ ਦਿਮਾਗ 'ਚ ਲਿਆਓ ਵੀ ਪੂਰਨ, ਪੂਰਨ ਤੋਂ ਮਤਲਬ ਕੀ ਹੁੰਦਾ ਹੈਗਾ? ਪੂਰਾ, ਹਨਾ? ਕੋਈ ਵੀ ਚੀਜ਼ ਜਿਹੜੀ ਪੂਰੀ ਹੁੰਦੀ ਹੈ। ਹੁਣ ਜੇ ਮਤਲਬ ਇੱਕ ਪੂਰਾ ਚੰਨ ਹੈ, ਹਨਾ, ਤਾਂ ਪੂਰਾ ਚੰਨ ਕੀ ਹੁੰਦਾ ਹੈਗਾ? ਜਿਹੜਾ ਪੂਰਾ ਚੰਨ ਹੈ ਨਾ, ਉਹ ਹਮੇਸ਼ਾ ਪੂਰਾ ਗੋਲ ਹੁੰਦਾ ਹੈ, ਹੈਨਾ? ਜੇ ਪੂਰੀ ਹੈ, ਖਾਣ ਵਾਲੀ ਪੂਰੀ ਹੈ, ਉਹ ਵੀ ਗੋਲ ਆਕਾਰ ਦੀ ਰੋਟੀ ਹੁੰਦੀ ਹੈ। ਜੇ ਆਪਾਂ ਪੂਰੀ ਰੋਟੀ ਦੀ ਗੱਲ ਕਰੀਏ ਵੀ ਪੂਰੀ ਰੋਟੀ ਦੇ ਦਿਓ ਸਾਨੂੰ, ਤਾਂ ਪੂਰੀ ਰੋਟੀ ਮਤਲਬ ਕਿ ਇੱਕ ਗੋਲ ਰੋਟੀ ਚਾਹੀਦੀ ਹੈ। ਤਾਂ ਇਹ ਗੋਲ ਸਾਰੀਆਂ ਚੀਜ਼ਾਂ ਕੀ ਹੁੰਦੀਆਂ ਫਿਰ? ਇਹ ਸਿਫਰ ਆਕਾਰ ਦੀਆਂ ਹੀ ਹੋ ਗਈਆਂ ਨਾ। ਤਾਂ ਪੂਰਨ ਤੋਂ ਅਸੀਂ ਯਾਦ ਰੱਖ ਸਕਦੇ ਹਾਂ, ਪੂਰਨ ਜਿਹੜੀ ਚੀਜ਼ ਸਿਫਰ ਆਕਾਰ ਦੀ ਹੁੰਦੀ ਹੈ। It means ਜਿਹੜੀਆਂ ਪੂਰਨ ਸੰਖਿਆਵਾਂ ਹੈਗੀਆਂ, ਉਹ ਸਿਫਰ ਤੋਂ ਸਟਾਰਟ ਹੁੰਦੀਆਂ। ਤਾਂ ਇਹ ਬੱਚਿਆਂ ਨੂੰ ਨਾ ਬੜੀ ਕਨਫਿਊਜ਼ਨ ਹੋ ਜਾਂਦੀ ਹੈ। ਤਾਂ ਇੱਕ ਛੋਟੀ ਜਿਹੀ ਟ੍ਰਿਕ ਹੈਗੀ ਹੈ, ਜੇ ਤੁਸੀਂ ਇੱਕ ਦੋ ਵਾਰੀ ਮਤਲਬ ਇਹਨੂੰ ਦਿਮਾਗ 'ਚ ਲਿਆ ਕੇ ਯਾਦ ਰੱਖੋਗੇ ਤਾਂ ਤੁਹਾਨੂੰ ਹਮੇਸ਼ਾ ਯਾਦ ਰਹੂਗੀ। ਇਸ ਤੋਂ ਬਾਅਦ ਸਾਡੇ ਕੋਲ ਕੀ ਹੁੰਦਾ ਹੈਗਾ? ਤੀਜੇ ਨੰਬਰ ਤੇ ਆਉਂਦੀਆਂ ਸੰਪੂਰਨ ਸੰਖਿਆਵਾਂ। ਸੰਪੂਰਨ ਸੰਖਿਆਵਾਂ ਨੂੰ ਅਸੀਂ ਬੋਲਦੇ ਹਾਂ ਇੰਟੀਜ਼ਰਸ, ਠੀਕ ਹੈ? ਜਿਹੜੀਆਂ ਕੁਦਰਤੀ ਸੰਖਿਆਵਾਂ ਹੁੰਦੀਆਂ, ਨੈਚੁਰਲ ਨੰਬਰਸ, ਉਹਨਾਂ ਨੂੰ ਅਸੀਂ ਵੱਡੀ ਐਨ ਨਾਲ ਡਿਨੋਟ ਕਰਦੇ ਹਾਂ, ਠੀਕ ਹੈ? ਜਿਹੜੇ ਆਪਣੇ ਕੋਲੇ ਪੂਰਨ ਸੰਖਿਆਵਾਂ ਹੁੰਦੀਆਂ ਨਾ, ਪੂਰਨ ਸੰਖਿਆਵਾਂ, ਉਹਨਾਂ ਨੂੰ ਅਸੀਂ W ਨਾਲ ਡਿਨੋਟ ਕਰਦੇ ਹਾਂ। ਕਿਉਂ? ਕਿਉਂਕਿ ਹੋਲ ਨੰਬਰਸ ਬੋਲਦੇ ਆ ਇਹਨਾਂ ਨੂੰ, ਠੀਕ ਹੈ? ਤੇ ਹੁਣ ਤੀਜੇ ਨੰਬਰ ਤੇ ਆਉਂਦੇ ਇੰਟੀਜ਼ਰਸ। ਤਾਂ ਇੰਟੀਜ਼ਰਸ ਕੀ ਹੁੰਦੇ ਆ? ਇਹਨਾਂ ਨੂੰ ਅਸੀਂ I ਨਾਲ ਡਿਨੋਟ ਕਰਦੇ ਆ, ਸੌਰੀ, Z ਨਾਲ ਡਿਨੋਟ ਕਰਦੇ ਆ ਇੰਟੀਜ਼ਰਸ ਨੂੰ ਅਸੀਂ, ਠੀਕ ਹੈ? ਤਾਂ ਇਹਨੂੰ ਬੋਲਦੇ ਕੀ ਹੈ? ਸੰਪੂਰਨ ਸੰਖਿਆਵਾਂ ਨੂੰ ਬੋਲਦੇ ਆ ਅਸੀਂ ਇੰਟੀਜ਼ਰਸ ਇੰਗਲਿਸ਼ 'ਚ। ਹੁਣ ਸੰਪੂਰਨ ਸੰਖਿਆਵਾਂ ਕੀ ਹੁੰਦੀਆਂ? ਦੇਖੋ, ਜ਼ੀਰੋ ਨੂੰ ਛੱਡ, ਦੇਖੋ ਆਪਣੇ ਕੋਲ ਪਹਿਲਾਂ ਕੀ ਹੈ? ਪੂਰਨ ਸੰਖਿਆਵਾਂ ਹੈ ਨਾ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਅਪ ਟੂ ਇਨਫਿਨਿਟੀ। ਜੇ ਮੈਂ ਇਹ ਜ਼ੀਰੋ ਦੇ ਖੱਬੇ ਪਾਸੇ ਹੁਣ ਹਰੇਕ ਜ਼ੀਰੋ ਨੂੰ ਛੱਡ ਕੇ ਹਰੇਕ ਸੰਖਿਆ ਦੀ ਇੱਕ ਰਿਣਾਤਮਕ ਸੰਖਿਆ ਲਿਖਦਾ। ਰਿਣਾਤਮਕ ਦਾ ਮਤਲਬ ਕੀ ਹੁੰਦਾ? ਇਹਦੀ ਨੈਗੇਟਿਵ ਸੰਖਿਆ, ਕਿਉਂਕਿ ਨਾ ਹਰ ਨੰਬਰ ਦੀ ਇੱਕ, ਜ਼ੀਰੋ ਨੂੰ ਛੱਡ ਕੇ ਨਾ, ਹਰੇਕ ਅੰਕ ਦੀ ਜਾਂ ਹਰੇਕ ਸੰਖਿਆ ਦੀ ਇੱਕ ਨੈਗੇਟਿਵ, ਇੱਕ ਰਿਣਾਤਮਕ ਸੰਖਿਆ ਜ਼ਰੂਰ ਹੁੰਦੀ ਹੈ, ਠੀਕ ਹੈ? ਪੋਜ਼ਿਟਿਵ ਸੰਖਿਆ ਜਦੋਂ ਅਸੀਂ ਕੋਈ ਚੀਜ਼ ਮਤਲਬ ਕੋਈ ਜੋ ਮਤਲਬ ਜਮ੍ਹਾਂ ਕਰਦੇ ਹਾਂ, ਕਿਸੇ ਚੀਜ਼ 'ਚ ਵਾਧਾ ਹੁੰਦਾ ਹੈ, ਕੋਈ ਅਸੀਂ ਉਤਰਾਈ ਵੱਲ, ਸੌਰੀ, ਚੜ੍ਹਾਈ ਵੱਲ ਜਾਂਦੇ ਹਾਂ, ਤਾਪਮਾਨ 'ਚ ਵਾਧਾ ਹੋ ਗਿਆ ਹੈ ਨਾ, ਸਾਨੂੰ ਕੋਈ ਲਾਭ ਹੋ ਗਿਆ, ਤਾਂ ਉਦੋਂ ਅਸੀਂ ਕੀ ਹੈ, ਸੰਖਿਆ ਦਾ ਦੇ ਨਾਲ ਜੋੜ ਦਾ ਨਿਸ਼ਾਨ ਯੂਜ਼ ਕਰਦੇ ਹਾਂ। ਯਾਨੀ ਕਿ ਉਹ ਕੀ ਬਣ ਜਾਂਦਾ ਫਿਰ? ਧਨਾਤਮਕ ਸੰਖਿਆ ਬਣ ਜਾਂਦੀ ਹੈ ਜਾਂ ਉਹਨੂੰ ਪੋਜ਼ਿਟਿਵ ਨੰਬਰ ਕਹਿੰਦੇ ਆ। ਪਰ ਜੇ ਮੰਨ ਲਓ ਅਸੀਂ ਕਿਸੇ ਘਾਟੇ ਦੀ ਗੱਲ ਕਰਨੀ ਹੋਵੇ, ਮੈਨੂੰ ਪੰਜ ਸੌ ਰੁਪਏ ਦਾ ਘਾਟਾ ਪੈ ਗਿਆ ਜਾਂ ਮੈਂ ਦੋ ਕਿਲੋਮੀਟਰ ਉਤਰਾਈ ਵੱਲ ਗਿਆ, ਠੀਕ ਹੈ, ਜਾਂ ਇੰਨਾ ਤਾਪਮਾਨ ਘਟ ਗਿਆ, ਤਾਂ ਫਿਰ ਕੀ ਹੈ? ਹੁਣ ਹੈ ਤਾਂ ਉਹੀ ਚੀਜ਼, ਪਰ ਅਸੀਂ ਮੈਥ ਲਿਖਣੀ ਹੈ, ਤਾਂ ਫਿਰ ਅਸੀਂ ਉਹਦੇ ਅੱਗੇ ਨੈਗੇਟਿਵ ਸਾਈਨ ਯੂਜ਼ ਕਰ ਦਿੰਦੇ ਹਾਂ। ਜਿਵੇਂ ਪੰਜ ਸੌ ਰੁਪਏ ਦਾ ਘਾਟਾ ਤਾਂ ਮੈਂ ਲਿਖ ਦੂੰਗੀ ਮਾਈਨਸ ਪੰਜ ਸੌ। ਇਹ ਹੁੰਦੀਆਂ ਰਿਣਾਤਮਕ ਸੰਖਿਆਵਾਂ। ਹੁੰਦੇ ਇਹ ਵੀ ਕੀ ਹੈਗਾ? ਕੁਦਰਤੀ ਨੰਬਰ ਹੀ ਹੈ ਨਾ। ਇੱਧਰਲੇ ਪਾਸੇ ਕੁਦਰਤੀ ਨੰਬਰ ਇੱਕ ਤੋਂ ਸਟਾਰਟ ਹੁੰਦੇ, ਇਹ ਵੀ ਕੁਦਰਤੀ ਨੰਬਰ ਹੀ ਹੈ। ਤਾਂ ਸੰਪੂਰਨ ਸੰਖਿਆਵਾਂ ਦਾ ਮਤਲਬ ਕੀ ਹੁੰਦਾ ਹੈ? ਜਦੋਂ ਪੂਰਨ ਸੰਖਿਆਵਾਂ ਦੇ ਨਾਲ ਅਸੀਂ ਹਰੇਕ ਕੁਦਰਤੀ ਸੰਖਿਆ ਦਾ ਰਿਣਾਤਮਕ ਵੀ ਲਿਖ ਦਈਏ ਤਾਂ ਉਹ ਕੀ ਬਣ ਜਾਂਦੀਆਂ? ਮਿਲ ਕੇ ਸੰਪੂਰਨ ਸੰਖਿਆਵਾਂ ਬਣ ਜਾਂਦੀਆਂ, ਠੀਕ ਹੈ ਜੀ? ਤਾਂ ਸੰਪੂਰਨ ਸੰਖਿਆਵਾਂ ਮਾਈਨਸ, ਪਹਿਲਾਂ ਰਿਣਾਤਮਕ, ਸੈਂਟਰ 'ਚ ਸਿਫਰ, ਫਿਰ ਸੱਜੇ ਪਾਸੇ ਨੂੰ ਅਸੀਂ ਧਨਾਤਮਕ ਸੰਖਿਆਵਾਂ ਲਿਖਦੇ ਹਾਂ। ਇਹ ਸਾਡੇ ਕੋਲ ਸੀ ਜਿਹੜਾ ਇਹ ਅਸੀਂ ਪਿਛਲੀਆਂ ਕਲਾਸਾਂ 'ਚ ਵੀ ਕੀਤਾ। ਹੁਣ ਸਾਡੇ ਕੋਲ ਆ ਗਿਆ ਪਰਿਮੇਯ ਸੰਖਿਆ, ਠੀਕ ਹੈ? ਅੱਛਾ, ਇਹਨੂੰ ਨਾ ਅਸੀਂ Z ਨਾਲ ਡਿਨੋਟ ਕਰਦੇ ਹਾਂ, ਇੰਟੀਜ਼ਰਸ ਨੂੰ Z ਨਾਲ ਡਿਨੋਟ ਕਰਦੇ ਹਾਂ। Z ਨਾਲ ਅਸੀਂ ਇਹਨੂੰ ਇਸ ਕਰਕੇ ਡਿਨੋਟ ਕਰਦੇ ਹਾਂ ਕਿਉਂਕਿ ਜਿਹਨੇ ਇੰਟੀਜ਼ਰਸ ਦੀ ਖੋਜ ਕੀਤੀ ਸੀ, ਹੈ ਨਾ, ਜਿਹਨੇ ਗਣਿਤਕਾਰ ਨੇ, ਉਹਦਾ ਨਾਂ ਸੀ ਜ਼ਹਿਲਨ। ਕੀ ਨਾਂ ਸੀ ਉਹਦਾ? ਜ਼ਹਿਲਨ। ਤਾਂ ਉਹ ਫਿਰ ਉਹਦੇ ਨਾਂ ਤੋਂ ਅਸੀਂ ਇਹਨੂੰ Z ਨਾਲ ਡਿਨੋਟ ਕਰਨ ਲੱਗ ਗਏ ਇੰਟੀਜ਼ਰਸ ਨੂੰ। ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਪਰਿਮੇਯ ਸੰਖਿਆਵਾਂ ਜਾਂ ਰੈਸ਼ਨਲ ਨੰਬਰਸ, ਜਿਹੜੇ ਹੁਣ ਅਸੀਂ ਪੜ੍ਹਨੇ ਆ eighth class ਦੇ ਵਿੱਚ। ਅਸੀਂ ਜੋ ਨਵਾਂ ਪੜ੍ਹਨਾ ਹੈ, ਇਹਨੂੰ ਅਸੀਂ ਰੈਸ਼ਨਲ ਨੰਬਰ ਜਾਂ ਪਰਿਮੇਯ ਸੰਖਿਆਵਾਂ ਬੋਲਦੇ ਹਾਂ। ਆਪਾਂ ਨਾ ਪਹਿਲਾਂ ਇਹਦੀ ਡੈਫੀਨੇਸ਼ਨ ਬੁੱਕ ਤੋਂ ਪੜ੍ਹਦੇ ਹਾਂ, ਫਿਰ ਮੈਂ ਤੁਹਾਨੂੰ ਇੱਥੇ ਸਮਝਾਉਣੀ ਹੈ। ਤਾਂ ਉਹ ਸੰਖਿਆਵਾਂ ਜੋ p ਬਟਾ q ਦੇ ਰੂਪ ਵਿੱਚ ਹੋਣ। P ਬਟਾ q ਦਾ ਮਤਲਬ ਕੀ ਹੋ ਗਿਆ? ਵੀ ਅਸੀਂ ਵਿਚਕਾਰ ਇੱਕ ਬਟਾ ਲਿਖ ਕੇ ਇੱਕ ਉੱਪਰ ਨੰਬਰ ਲਿਖਣਾ, ਇੱਕ ਹੇਠਾਂ। ਹੁਣ p ਤੇ q ਹੈ ਕੀ? P ਬਟਾ q ਦੇ ਰੂਪ ਵਿੱਚ ਹੋਣ ਜਾਂ p ਬਟਾ q ਦੇ ਰੂਪ ਵਿੱਚ ਦਰਸਾਈਆਂ ਜਾ ਸਕਦੀਆਂ ਹੋਣ, ਮਤਲਬ ਪਹਿਲਾਂ ਨਾ ਹੋਣ, ਪਰ ਅਸੀਂ ਮਤਲਬ ਜਦੋਂ ਉਹਨਾਂ ਨੂੰ ਇੱਕ ਪਹਾੜੇ ਤੇ ਕੱਟ ਕਰਾਂਗੇ, ਮਤਲਬ ਉਹਨਾਂ ਨੂੰ ਅਸੀਂ ਦਰਸਾ ਸਕਦੇ ਹੋਈਏ, ਜਿੱਥੇ p ਤੇ q ਸੰਪੂਰਨ ਸੰਖਿਆਵਾਂ ਹੋਣ। ਇਹ ਬਹੁਤ ਹੀ ਇੰਪੋਰਟੈਂਟ ਗੱਲ ਹੈ। ਜਿਹੜਾ p ਤੇ q ਹੈ ਨਾ, ਇਹ ਦੋਨੇ ਸੰਪੂਰਨ ਸੰਖਿਆਵਾਂ ਹੋਣ। ਹੁਣ ਸੰਪੂਰਨ ਸੰਖਿਆਵਾਂ ਦਾ ਮਤਲਬ ਕੀ ਹੋ ਗਿਆ? ਜਿਹੜਾ ਆਪਾਂ ਪਹਿਲਾਂ ਪੜ੍ਹ ਕੇ ਆਏ ਹਾਂ ਵੀ ਇਹ ਕੀ ਹੋ ਸਕਦੀ ਹੈ? ਜ਼ੀਰੋ, ਇੱਕ, ਦੋ, ਤਿੰਨ, ਚਾਰ ਤੇ ਇਧਰੋਂ ਕੋਈ ਵੀ ਨੈਗੇਟਿਵ ਨੰਬਰ ਵੀ, ਇਹਨਾਂ ਸਾਰਿਆਂ ਦੇ ਵਿੱਚੋਂ ਕੋਈ ਵੀ ਹੋ ਸਕਦਾ ਹੈ p ਤੇ q, ਠੀਕ ਹੈ। ਪਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਵੀ ਜਿਹੜਾ q ਹੈ ਨਾ, ਨੀਚੇ ਵਾਲਾ ਜਿਹੜਾ, ਇਹ ਜਿਹੜਾ ਹੈਗਾ ਜ਼ੀਰੋ ਨਹੀਂ ਹੋ ਸਕਦਾ। ਮਤਲਬ ਆਪਾਂ ਕਹਿ ਰਹੇ ਹਾਂ ਵੀ ਇਹ ਸੰਪੂਰਨ ਸੰਖਿਆਵਾਂ, ਪਰ ਸੰਪੂਰਨ ਸੰਖਿਆਵਾਂ ਦੇ ਵਿੱਚ ਜ਼ੀਰੋ ਵੀ ਆਉਂਦੀ ਹੈ। ਤਾਂ ਉੱਪਰ p, ਜਿਹੜਾ ਉੱਪਰ ਵਾਲੀ ਸੰਖਿਆ ਹੋਊਗੀ, ਇਹ ਤਾਂ ਜ਼ੀਰੋ ਹੋ ਸਕਦੀ ਹੈ, ਬਟ q zero ਨਹੀਂ ਹੋ ਸਕਦੀ। ਇਹ ਨੈਗੇਟਿਵ ਹੋ ਸਕਦੀ ਹੈ, ਪੋਜ਼ਿਟਿਵ ਹੋ ਸਕਦੀ ਹੈ, ਠੀਕ ਹੈ। ਅਤੇ p ਤੇ q ਸਹਿ ਅਭਾਜ ਸੰਖਿਆਵਾਂ ਹੋਣ। ਕਿੰਨੀਆਂ ਸ਼ਰਤਾਂ ਹੋ ਗਈਆਂ ਦੇਖ ਲਓ ਪਰਿਮੇਯ ਸੰਖਿਆ ਵਾਸਤੇ, ਹੈ ਨਾ? ਸਹਿ ਅਭਾਜ ਸੰਖਿਆਵਾਂ, ਕੋ ਪ੍ਰਾਈਮ ਨੰਬਰਸ। ਹੁਣ ਇਹ ਕੀ ਹੁੰਦੇ ਹਨ ਨਾ, ਤੁਹਾਨੂੰ ਇਹ ਵੀ ਦੱਸਦੇ ਹਾਂ। ਤਾਂ ਸਭ ਤੋਂ ਪਹਿਲਾਂ ਕੀ ਹੈਗਾ? ਪਰਿਮੇਯ ਸੰਖਿਆਵਾਂ। ਸਭ ਤੋਂ ਪਹਿਲੀ ਸ਼ਰਤ ਹੈਗੀ ਹੈ ਵੀ ਇਹ p ਬਟਾ q ਦੇ ਰੂਪ ਵਿੱਚ ਹੋਣ ਤੇ p ਵੀ ਸੰਪੂਰਨ ਸੰਖਿਆ ਹੋਵੇ ਤੇ q ਵੀ ਸੰਪੂਰਨ ਸੰਖਿਆ ਹੋਵੇ, ਠੀਕ ਹੈ ਜੀ। ਪਰ ਜਿਹੜਾ q ਹੈਗਾ, ਇਹ ਜ਼ੀਰੋ ਦੇ ਬਰਾਬਰ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਆਲਰੇਡੀ ਇਹ ਚੀਜ਼ ਪੜ੍ਹ ਚੁੱਕੇ ਹਾਂ ਨਾ ਵੀ ਜਿਹੜੀ ਸੰਪੂਰਨ ਸੰਖਿਆ ਉਹ ਕੀ ਹੈਗਾ? ਮਾਈਨਸ ਚਾਰ, ਮਾਈਨਸ ਤਿੰਨ, ਮਾਈਨਸ ਦੋ, ਮਾਈਨਸ ਇੱਕ, ਫਿਰ ਜ਼ੀਰੋ, ਫਿਰ ਇੱਕ, ਦੋ, ਤਿੰਨ, ਮਤਲਬ ਸੰਪੂਰਨ ਸੰਖਿਆ 'ਚ ਜ਼ੀਰੋ ਵੀ ਆਉਂਦੀ ਹੈ, ਬਟ ਜਿਹੜੇ q ਆ ਉਹ ਨਹੀਂ, ਮਤਲਬ ਜ਼ੀਰੋ ਨਹੀਂ ਹੋ ਸਕਦਾਗਾ ਉਹ, ਹਨਾ। ਤੇ ਇੱਕ ਜਿਹੜੀ ਹੋਰ ਬੜੀ ਇੰਪੋਰਟੈਂਟ ਗੱਲ ਹੈ, p ਅਤੇ q ਸਹਿ ਅਭਾਜ ਸਹਿ ਅਭਾਜ ਸੰਖਿਆਵਾਂ ਹੋਣੀਆਂ ਚਾਹੀਦੀਆਂ। ਸਹਿ ਅਭਾਜ ਦਾ ਮਤਲਬ ਕੀ ਹੁੰਦਾ ਬੇਟਾ? ਸਹਿ ਅਭਾਜ ਦਾ ਮਤਲਬ ਇਹ ਹੁੰਦਾ ਵੀ p ਅਤੇ q ਦਾ ਜਿਹੜਾ ਸਾਂਝਾ ਗੁਣਨਖੰਡ ਹੈ, ਸਾਂਝਾ ਗੁਣਨਖੰਡ ਜਿਹੜਾ ਹੈਗਾ ਨਾ, ਉਹ ਇੱਕ ਹੋਵੇ, ਤਾਂ ਉਹ ਸਹਿ ਅਭਾਜ ਸੰਖਿਆਵਾਂ ਹੋਣਗੀਆਂ। ਹੁਣ ਗੁਣਨਖੰਡ ਜੇ ਤੁਹਾਨੂੰ ਨਹੀਂ ਐਡਾ ਮਤਲਬ ਔਖੀ ਗੱਲ ਯਾਦ ਰਹਿੰਦੀ ਵੀ ਸਾਂਝਾ ਗੁਣਨਖੰਡ ਕੀ ਹੁੰਦਾ, ਤਾਂ ਇਹਨੂੰ ਸਿੰਪਲ ਭਾਸ਼ਾ ਤੁਸੀਂ ਇਹ ਯਾਦ ਰੱਖਣਾ ਵੀ P ਤੇ Q ਦੇ ਵਿਚਕਾਰ ਜਿਹੜਾ ਕਾਮਨ ਪਹਾੜਾ ਹੈ, ਸਾਂਝਾ ਪਹਾੜਾ ਹੈ ਨਾ ਇਹਨਾਂ ਦੇ ਵਿਚਕਾਰ, ਉਹ ਇੱਕ ਹੋਵੇ। ਇੱਕ ਤੋਂ ਬਿਨਾ ਕੋਈ ਵੀ ਸਾਂਝਾ ਪਹਾੜਾ ਨਾ ਹੋਵੇ। ਹੁਣ ਜੇ ਮੰਨ ਲਓ ਮੈਂ ਦੋ ਬਟਾ ਚਾਰ ਲਿਖ ਦਿੰਨੀ ਹਾਂ ਨਾ, ਤਾਂ ਦੋ ਬਟਾ ਚਾਰ ਦੇ ਵਿੱਚ ਕੀ ਹੈਗਾ ਸਾਂਝਾ ਪਹਾੜਾ? ਮਤਲਬ ਇਹ ਦੋਨਾਂ ਚ ਦੋ, ਇਹਨੂੰ ਆਪਾਂ ਇਹ ਵੀ ਦੋ ਦੇ ਪਹਾੜੇ ਤੇ ਆਉਂਦਾ, ਇਹ ਵੀ ਦੋ ਦੇ ਪਹਾੜੇ ਤੇ ਆਉਂਦਾ ਹੈ ਨਾ, ਤਾਂ ਇਹਦਾ ਮਤਲਬ ਇਹਨਾਂ 'ਚ ਸਾਂਝਾ ਪਹਾੜਾ ਦੋ ਹੋ ਗਿਆ, ਪਰ ਸਾਂਝਾ ਪਹਾੜਾ ਇੱਕ ਹੀ ਹੋਣਾ ਚਾਹੀਦਾ। ਜੇ ਮੈਂ ਦੋ ਬਟਾ ਤਿੰਨ ਲਿਖ ਦਿੰਨੀ ਹਾਂ, ਤਾਂ ਦੋ ਬਟਾ ਤਿੰਨ ਦੇ ਵਿਚਕਾਰ, ਦੋ ਤੇ ਤਿੰਨ ਦੇ ਵਿਚਕਾਰ ਸਿਰਫ ਸਾਂਝਾ ਪਹਾੜਾ ਇੱਕ ਹੈ, ਤਾਂ ਇਹ ਸਹਿ ਅਭਾਜ ਸੰਖਿਆਵਾਂ ਹੋ ਗਈਆਂ। ਤਾਂ ਤਾਂ ਇਹ ਸਾਰੀਆਂ ਸ਼ਰਤਾਂ ਜਿਹੜੀਆਂ ਇਹ ਪਰਿਮੇय ਸੰਖਿਆਵਾਂ ਤੇ ਲਾਗੂ ਹੁੰਦੀਆਂ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਹੁਣ ਇਹਨਾਂ ਨੇ ਅੱਗੇ ਕੀ ਲਿਖਿਆ ਹੋਇਆ ਹੈਗਾ? ਹੁਣ ਤਿੰਨ ਚਾਰ ਚੀਜ਼ਾਂ ਜਿਹੜੀਆਂ ਤੁਸੀਂ ਯਾਦ ਰੱਖਣੀਆਂ। ਹੁਣ ਇਹਨਾਂ ਨੇ ਦੇਖੋ ਪਰਿਮੇय ਸੰਖਿਆਵਾਂ ਦੀਆਂ ਉਦਾਹਰਨਾਂ ਦਿੱਤੀਆਂ ਤੁਹਾਨੂੰ। ਮਾਈਨਸ ਦੋ ਬਟਾ ਪੰਜ ਹਨਾ, ਸਾਂਝਾ ਪਹਾੜਾ ਕੀ ਹੋ ਗਿਆ? ਇੱਕ ਹੋ ਗਿਆ। ਸੰਪੂਰਨ ਸੰਖਿਆਵਾਂ ਹੈ ਦੋਨੇ ਤੇ ਇਹ ਹਰ ਜ਼ੀਰੋ ਨਹੀਂ ਹੈਗਾ। ਇਹਨੂੰ ਉੱਪਰਲੇ ਨੂੰ ਬੋਲਦੇ ਆਪਾਂ ਅੰਸ਼। ਇਹ ਤੁਸੀਂ ਭਿੰਨਾ ਪਿਛਲੇ ਸਾਲ ਵੀ ਕੀਤੀਆਂ ਸੀ ਹਨਾ। ਉੱਪਰਲਾ ਅੰਸ਼ ਹੁੰਦਾ ਤੇ ਨੀਚੇ ਵਾਲੇ ਨੂੰ ਆਪਾਂ ਹਰ ਬੋਲਦੇ ਹਾਂ। ਦਸ ਬਟਾ ਸੱਤ, ਦੇਖੋ ਕਿਉਂ ਜ਼ੀਰੋ ਨਹੀਂ ਹੈਗਾ, ਸਾਂਝਾ ਪਹਾੜਾ ਵੀ ਇੱਕ ਹੈਗਾ। ਮਾਈਨਸ ਤਿੰਨ ਬਟਾ ਅੱਠ, ਮਾਈਨਸ ਤਿੰਨ ਜ਼ੀਰੋ। ਹੁਣ ਉਹਨਾਂ ਨੇ ਮਾਈਨਸ ਤਿੰਨ ਤੇ ਜ਼ੀਰੋ ਕਿਉਂ ਲਿਖਿਆ? ਹੁਣ ਤੁਸੀਂ ਇਹ ਗੱਲ ਦੇਖੋ। ਹੁਣ ਇੱਥੇ ਦੇਖੋ, ਸਾਰੀਆਂ ਕੁਦਰਤੀ ਸੰਖਿਆਵਾਂ ਪਰਿਮੇय ਸੰਖਿਆਵਾਂ ਹੁੰਦੀਆਂ ਹਨ। ਸਾਰੀਆਂ ਕੁਦਰਤੀ ਸੰਖਿਆਵਾਂ ਪਰਿਮੇय ਸੰਖਿਆਵਾਂ ਕਿਵੇਂ ਹੋਣਗੀਆਂ? ਹੁਣ ਤੁਸੀਂ ਦੇਖੋ, ਅਸੀਂ ਪਹਿਲਾਂ ਵੀ ਇਹ ਕਰ ਚੁੱਕੇ ਹਾਂ। ਕੁਦਰਤੀ ਸੰਖਿਆਵਾਂ ਕਿਹੜੀਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੈ ਨਾ ਅਪ ਟੂ। ਇਹ ਕਹਿੰਦਾ ਵੀ ਇਹ ਸਾਰੀਆਂ ਪਰਿਮੇय ਸੰਖਿਆਵਾਂ ਹੈਗੀਆਂ। ਕਿਉਂ? ਕਿਉਂਕਿ ਪਰਿਮੇय ਸੰਖਿਆ ਦਾ ਮਤਲਬ ਕੀ ਹੁੰਦਾ ਹੈਗਾ? ਮਤਲਬ ਜੇ ਅਸੀਂ p ਬਟਾ q ਚ ਲਿਖੀਏ ਤਾਂ ਆਪਾਂ ਅਸੀਂ ਇਹਦੇ ਬਟਾ ਇੱਕ ਆਪਣੇ ਕੋਲੋਂ ਲਿਖ ਸਕਦੇ ਹਾਂ। ਤਾਂ ਹਰੇਕ ਕੁਦਰਤੀ ਸੰਖਿਆ ਦੇ ਹੇਠਾਂ ਅਸੀਂ ਬਟਾ ਇੱਕ ਆਪਣੇ ਕੋਲੋਂ ਲਿਖ ਸਕਦੇ ਹਾਂ। ਇਸ ਕਰਕੇ ਸਾਰੀਆਂ ਕੁਦਰਤੀ ਸੰਖਿਆਵਾਂ ਨੂੰ ਅਸੀਂ ਪਰਿਮੇय ਸੰਖਿਆਵਾਂ ਕਹਿ ਸਕਦੇ ਹਾਂ, ਠੀਕ ਹੈ। ਸਾਰੀਆਂ ਪੂਰਨ ਸੰਖਿਆਵਾਂ ਜਿਹੜੀਆਂ ਹੈਗੀਆਂ, ਨੈਕਸਟ ਲਾਈਨ ਹੈਗੀ ਹੈ, ਸਾਰੀਆਂ ਪੂਰਨ ਸੰਖਿਆਵਾਂ ਪਰਿਮੇय ਸੰਖਿਆਵਾਂ ਹੁੰਦੀਆਂ ਨੇ। ਇਹ ਵੀ ਬਿਲਕੁਲ ਸਹੀ ਗੱਲ ਹੈ ਨਾ। ਤਾਂ ਪੂਰਨ ਸੰਖਿਆਵਾਂ 'ਚ ਕੀ ਹੈ? ਬਸ ਅੱਗੇ ਅਸੀਂ ਇੱਕ ਜ਼ੀਰੋ ਲਾ ਦਈਏ ਹੈ ਨਾ, ਤਾਂ ਜ਼ੀਰੋ ਬਟਾ ਇੱਕ ਵੀ ਆਪਾਂ ਲਿਖ ਸਕਦੇ ਹਾਂ, ਕਿਉਂਕਿ ਆਪਾਂ ਇਹ ਚੀਜ਼ ਪੜ੍ਹ ਚੁੱਕੇ ਹਾਂ ਵੀ ਅੰਸ਼ ਜ਼ੀਰੋ ਹੋ ਸਕਦਾ ਹੈ, ਉੱਪਰ ਵਾਲੀ ਸੰਖਿਆ ਜ਼ੀਰੋ ਹੋ ਸਕਦੀ ਹੈ, ਨੀਚੇ ਵਾਲੇ ਆਪਾਂ ਨੀਚੇ ਆਪਾਂ ਇੱਕ ਹੀ ਲਿਖਤਾ। ਤਾਂ ਸਾਰੀਆਂ ਪੂਰਨ ਸੰਖਿਆਵਾਂ ਵੀ ਪਰਿਮੇय ਸੰਖਿਆ ਹੋ ਸਕਦੀਆਂ ਹਨ, ਸਾਰੀਆਂ ਕੁਦਰਤੀ ਸੰਖਿਆਵਾਂ ਵੀ ਪਰਿਮੇय ਸੰਖਿਆ ਹੋ ਸਕਦੀਆਂ ਹਨ। ਤੇ ਤੀਸਰੀ ਲਾਈਨ ਉਹਨਾਂ ਨੇ ਕੀ ਕੀ ਹੈਗੀ ਹੈ? ਸਾਰੀਆਂ ਸੰਪੂਰਨ ਸੰਖਿਆਵਾਂ ਵੀ ਪਰਿਮੇय ਸੰਖਿਆਵਾਂ ਹੋ ਸਕਦੀਆਂ ਹਨ, ਠੀਕ ਹੈ। ਤਾਂ ਸੰਪੂਰਨ ਸੰਖਿਆਵਾਂ 'ਚ ਕੀ ਹੈ? ਜਿਵੇਂ ਹੁਣ ਆਪਾਂ ਮਾਈਨਸ ਚਾਰ, ਮਾਈਨਸ ਤਿੰਨ, ਮਾਈਨਸ ਦੋ, ਮਾਈਨਸ ਇੱਕ, ਜ਼ੀਰੋ, ਇੱਕ, ਦੋ, ਤਿੰਨ, ਚਾਰ ਹਨਾ। ਆਹ ਤਾਂ ਆਪਾਂ ਆਲਰੇਡੀ ਗੱਲ ਕਰ ਹੀ ਚੁੱਕੇ ਹਾਂ ਬਟਾ ਇੱਕ, ਤੇ ਇਹਨਾਂ ਦੇ ਵੀ ਬਟਾ ਇੱਕ ਲਾ ਦਿਓ, ਤਾਂ ਇਹ ਵੀ ਸਾਰੀਆਂ ਕੀ ਬਣ ਗਈਆਂ ਆਪਣੇ ਕੋਲੇ? ਪਰਿਮੇਯ ਸੰਖਿਆਵਾਂ ਬਣ ਗਈਆਂ, ਠੀਕ ਹੈ। ਤਾਂ ਸਾਰੀਆਂ ਪੂਰਨ ਸੰਖਿਆਵਾਂ, ਸਾਰੀਆਂ ਕੁਦਰਤੀ ਸੰਖਿਆਵਾਂ, ਸਾਰੀਆਂ ਸੰਪੂਰਨ ਸੰਖਿਆਵਾਂ ਨੂੰ ਅਸੀਂ ਪਰਿਮੇਯ ਸੰਖਿਆ ਦੇ ਰੂਪ 'ਚ, ਰੈਸ਼ਨਲ ਨੰਬਰ ਦੇ ਰੂਪ 'ਚ, ਬਟੇ ਵਾਲੀ ਸੰਖਿਆ ਦੇ ਰੂਪ 'ਚ ਅਸੀਂ ਲਿਖ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਇੱਕ ਉਹਨਾਂ ਨੇ ਇੱਕ ਉਹਨਾਂ ਨੇ ਸਾਨੂੰ ਫਿਗਰ ਦਿੱਤੀ ਹੋਈ ਹੈ। ਇਹ 'ਚ ਉਹਨਾਂ ਨੇ ਸਾਨੂੰ ਸਮਝਾਇਆ। ਦੇਖੋ, ਸਭ ਤੋਂ ਪਹਿਲਾਂ ਸਭ ਤੋਂ ਛੋਟੀਆਂ ਕੁਦਰਤੀ ਸੰਖਿਆਵਾਂ ਹੁੰਦੀਆਂ ਹਨਾ। ਸਭ ਤੋਂ ਜਿਹੜਾ ਛੋਟਾ ਡੱਬਾ ਹੈ ਨਾ, ਉਹ ਕੁਦਰਤੀ ਸੰਖਿਆਵਾਂ ਦਾ, ਇੱਕ, ਦੋ, ਤਿੰਨ, ਚਾਰ। ਫਿਰ ਪੂਰਨ ਸੰਖਿਆਵਾਂ ਆਉਂਦੀਆਂ। ਤੁਸੀਂ ਨਾ ਨਾਲ ਆਪਣੀ ਬੁੱਕ ਖੋਲ ਲੈਣੀ ਹੈ, ਠੀਕ ਹੈ, ਤਾਂ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਵਧੀਆ ਤਰ੍ਹਾਂ ਸਮਝ ਲੱਗੂਗੀ ਫਿਰ। ਤਾਂ ਪੂਰਨ ਸੰਖਿਆਵਾਂ ਦੇ ਵਿੱਚ ਇੱਕ ਜ਼ੀਰੋ ਵੱਧ ਹੋ ਜਾਂਦੀ ਹੈ ਨਾ, ਇਹਦਾ ਮਤਲਬ ਪੂਰਨ ਸੰਖਿਆਵਾਂ ਦਾ ਡੱਬਾ ਜਿਹੜਾ ਉਹ ਕੁਦਰਤੀ ਸੰਖਿਆਵਾਂ ਤੋਂ ਵੱਡਾ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਕੀ ਹੈਗਾ? ਜਿਹੜਾ ਸੰਪੂਰਨ ਸੰਖਿਆਵਾਂ, ਉਹਦੇ ਵਿੱਚ ਨਾਲ ਮਾਈਨਸ ਵਾਲੇ ਨੰਬਰ ਐਡ ਹੋ ਜਾਂਦੇ ਆ, ਤਾਂ ਉਹਦਾ ਡੱਬਾ ਥੋੜਾ ਜਿਹਾ ਇਹਨਾਂ ਦੋਨਾਂ ਤੋਂ ਹੋਰ ਵੱਡਾ ਹੋ ਗਿਆ। ਪਰਿਮੇय ਸੰਖਿਆਵਾਂ ਜਿਹੜੀਆਂ ਹੈਗੀਆਂ, ਉਹ ਕੀ ਇਹਨਾਂ ਸਾਰਿਆਂ ਤੋਂ ਵੱਡੇ ਡੱਬੇ ਚ ਆਉਂਦੀਆਂ, ਇਹਦਾ ਮਤਲਬ ਕਿ ਉਹ ਇਹਨਾਂ ਸਾਰਿਆਂ ਤੋਂ ਜ਼ਿਆਦਾ ਨੰਬਰ ਕਵਰ ਕਰਦੀਆਂ। ਤਾਂ ਇਹਦਾ ਮਤਲਬ ਦੇਖੋ, ਜਿਹੜਾ ਛੋਟਾ ਡੱਬਾ ਵੱਡੇ ਚ ਆ ਸਕਦਾ ਨਾ, ਹੈਨਾ? ਤਾਂ ਤੁਸੀਂ ਸਮਝੋ ਵੀ ਜਿਹੜੀ ਹਰੇਕ ਕੁਦਰਤੀ ਸੰਖਿਆ ਹੈਗੀ ਹੈ ਨਾ, ਉਹ ਪੂਰਨ ਸੰਖਿਆ ਹੈਗੀ ਹੈ, ਪਰ ਹਰੇਕ ਪੂਰਨ ਸੰਖਿਆ ਕੁਦਰਤੀ ਸੰਖਿਆ ਨਹੀਂ ਹੋ ਸਕਦੀ। ਇਸੇ ਤਰ੍ਹਾਂ ਹਰੇਕ ਪੂਰਨ ਸੰਖਿਆ ਸੰਪੂਰਨ ਸੰਖਿਆ ਹੈਗੀ ਹੈ, ਪਰ ਹਰੇਕ ਸੰਪੂਰਨ ਸੰਖਿਆ ਪੂਰਨ ਸੰਖਿਆ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਜਿਹੜੀਆਂ ਮਾਈਨਸ ਵਾਲੀਆਂ ਸੰਖਿਆਵਾਂ ਹੁੰਦੀਆਂ, ਉਹ ਪੂਰਨ ਸੰਖਿਆ ਦੇ ਵਿੱਚ ਨਹੀਂ ਆਉਂਦੀਆਂ। ਤਾਂ ਤੁਹਾਨੂੰ ਨਾ ਇਹ ਕੁਐਸਚਨ ਆ ਸਕਦਾ ਹੁੰਦਾ ਪੇਪਰ ਦੇ ਵਿੱਚ, ਸਹੀ ਗਲਤ ਦੇ ਵਿੱਚ ਆ ਸਕਦਾ ਹੁੰਦਾ ਵੀ ਕੀ ਜਿਹੜੀ ਹੈਗੀ ਆ ਹਰੇਕ ਸੰਪੂਰਨ ਸੰਖਿਆ ਪੂਰਨ ਸੰਖਿਆ ਹੁੰਦੀ ਹੈ, ਤਾਂ ਨਹੀਂ, ਗਲਤ ਹੈ। ਤਾਂ ਤੁਸੀਂ ਉਹਦਾ ਨਾ ਇਹ ਡੱਬਾ ਬਣਾ ਕੇ ਦੇਖ ਲੈਣਾ। ਛੋਟਾ ਡੱਬਾ ਵੱਡੇ ਡੱਬੇ 'ਚ ਆ ਸਕਦਾ ਤਾਂ ਉਹ ਚੀਜ਼ ਹੈਗੀ ਹੈ, ਵੱਡਾ ਡੱਬਾ ਛੋਟੇ ਡੱਬੇ 'ਚ ਨਹੀਂ ਆ ਸਕਦਾ, ਹਨਾ? ਹੁਣ ਹਰੇਕ ਸੰਪੂਰਨ ਸੰਖਿਆ ਪਰਿਮੇय ਸੰਖਿਆ ਹੋ ਸਕਦੀ ਹੈ, ਕਿਉਂਕਿ ਕੀ ਇਹ ਦੇਖੋ, ਸੰਪੂਰਨ ਸੰਖਿਆ ਪਰਿਮੇय ਸੰਖਿਆ ਤੋਂ ਛੋਟੇ ਡੱਬੇ 'ਚ ਹੈ, ਇਹਦੇ 'ਚ ਕਵਰ ਹੁੰਦੀ ਹੈ। ਆ ਵੀ ਪਰਿਮੇय ਹੋ ਸਕਦੀ, ਪਰ ਪਰਿਮੇय ਸੰਖਿਆ ਸਭ ਤੋਂ ਵੱਡੀ ਹੈ। ਤਾਂ ਹਰੇਕ ਪਰਿਮੇय ਸੰਖਿਆ ਸੰਪੂਰਨ ਜਾਂ ਪੂਰਨ ਜਾਂ ਕੁਦਰਤੀ ਨਹੀਂ ਹੋ ਸਕਦੀ। ਕੋਈ ਹੋ ਵੀ ਸਕਦੀ ਹੈ, ਕੋਈ ਨਹੀਂ ਵੀ ਹੋ ਸਕਦੀ, ਪਰ ਹਰ ਪਰਿਮੇय ਸੰਖਿਆ ਸੰਪੂਰਨ ਸੰਖਿਆ ਨਹੀਂ ਹੋ ਸਕਦੀ। ਮੈਂ ਹਰੇਕ ਸਪੈਸ਼ਲੀ ਲਿਖ ਰਹੀ ਹਾਂ ਵੀ ਤੁਸੀਂ ਇਹ ਨਹੀਂ ਕਹਿਣਾ ਵੀ ਸਾਰੀਆਂ ਹੀ ਨਹੀਂ ਹੁੰਦੀਆਂ, ਕੁਝ ਹੋ ਵੀ ਸਕਦੀਆਂ, ਕੁਝ ਨਹੀਂ ਵੀ ਹੋ ਸਕਦੀਆਂ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਕੁਝ ਪਰਿਮੇय ਸੰਖਿਆਵਾਂ ਦੇ ਜੋੜ ਦੇ ਗੁਣਾਂ ਬਾਰੇ ਪੜਾਂਗੇ, ਠੀਕ ਹੈ। ਪਹਿਲਾਂ ਅਸੀਂ ਨਾ ਹੁਣ ਮਤਲਬ ਇਹ ਵਾਰੀ-ਵਾਰੀ ਸਿਰ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਜਿਵੇਂ ਅਸੀਂ ਸਿੰਪਲ ਸੰਖਿਆਵਾਂ ਦਾ ਜੋੜ ਘਟਾਓ ਕਰਦੇ ਸੀ ਨਾ, ਉਵੇਂ ਹੀ ਅਸੀਂ ਪਰਿਮੇय ਸੰਖਿਆਵਾਂ ਦਾ ਵੀ ਜੋੜ ਘਟਾਓ ਗੁਣਾ ਭਾਗ ਇਸ ਸਿੱਖਣਾ। ਇੱਕ ਇੱਕ ਐਕਸਰਸਾਈਜ਼ ਸਾਰੇ ਕਿਰਿਆਵਾਂ ਦੇ ਨਾਲ ਰਿਲੇਟਡ ਹੈਗੀ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਨਾ ਕੁਝ ਗੁਣ ਹੈ, ਕੁਝ ਪ੍ਰਾਪਰਟੀਆਂ ਹੈ, ਇਹਨਾਂ ਦੀਆਂ ਕੁਝ ਖਾਸ ਚੀਜ਼ਾਂ ਜਿਹੜੀਆਂ ਸਾਨੂੰ ਧਿਆਨ ਰੱਖਣੀਆਂ ਪੈਣਗੀਆਂ। ਪਰਿਮੇय ਸੰਖਿਆਵਾਂ ਦੇ ਗੁਣ, ਠੀਕ ਹੈ, ਇਹਨਾਂ ਦੇ ਜੋੜ ਦੇ ਗੁਣ। ਹੁਣ ਇੱਥੇ ਅਸੀਂ ਸਭ ਤੋਂ ਪਹਿਲਾਂ ਜੋੜ ਦੇ ਗੁਣ ਸ਼ੁਰੂ ਕਰਾਂਗੇ, ਫਿਰ ਅਸੀਂ ਐਕਸਰਸਾਈਜ਼ ਇੱਕ ਪੁਆਇੰਟ ਇੱਕ ਦੇ ਕੁਐਸਚਨਸ ਕਰਾਂਗੇ, ਠੀਕ ਹੈ। ਤਾਂ ਮੈਂ ਤੁਹਾਨੂੰ ਐਗਜ਼ਾਮਪਲਸ ਨਹੀਂ ਕਰਵਾਈਆਂ ਗਈਆਂ, ਆਪਾਂ ਪਹਿਲਾਂ ਸਿੱਧੇ ਐਕਸਰਸਾਈਜ਼ ਦੇ ਕੁਐਸਚਨਸ ਕਰਾਂਗੇ, ਐਗਜ਼ਾਮਪਲਸ ਤੁਸੀਂ ਆਪਣੇ ਆਪ ਟਰਾਈ ਕਰ ਲੈਣੀਆਂ। ਤਾਂ ਸਭ ਤੋਂ ਪਹਿਲਾ ਗੁਣ ਹੁੰਦਾ ਬੰਦ ਗੁਣ, ਇਹਨੂੰ ਅਸੀਂ ਕਲੋਜ਼ਰ ਪ੍ਰਾਪਰਟੀ ਵੀ ਕਹਿੰਦੇ ਹਾਂ। ਬੰਦ ਗੁਣ ਦਾ ਮਤਲਬ ਕੀ ਹੁੰਦਾ ਹੈ ਵੀ ਜੇਕਰ ਸਾਡੇ ਕੋਲ ਕੀ ਹੈ, ਦੋ ਪਰਿਮੇय ਸੰਖਿਆਵਾਂ ਹੋਣ, ਐਂਡ ਕੋਈ ਵੀ ਦੋ ਪਰਿਮੇय ਸੰਖਿਆਵਾਂ ਹੋਣ, ਪਰਿਮੇय ਸੰਖਿਆਵਾਂ ਬਾਰੇ ਤੁਹਾਨੂੰ ਪਤਾ ਲੱਗ ਗਿਆ ਨਾ, ਇੱਕ ਨੂੰ ਅਸੀਂ A ਬਟਾ B ਕਹਿੰਦੇ ਹਾਂ, ਇੱਕ ਨੂੰ ਅਸੀਂ C ਬਟਾ D ਕਹਿੰਦੇ ਹਾਂ। ਤਾਂ ਜਦੋਂ ਅਸੀਂ ਇਹਨਾਂ ਦੋਨਾਂ ਦਾ ਜੋੜ ਕਰਾਂਗੇ ਨਾ, ਤਾਂ ਜਿਹੜਾ ਜਵਾਬ ਆਊਗਾ ਨਾ, ਉਹ ਵੀ ਇੱਕ ਪਰਿਮੇय ਸੰਖਿਆ ਹੀ ਹੋਵੇਗੀ। ਠੀਕ ਹੈ? ਤਾਂ ਇਹ ਪਰਿਮੇय ਸੰਖਿਆ ਤੇ ਗੁਣ ਲਾਗੂ ਹੁੰਦਾ ਹੈ। ਮਤਲਬ ਜੇ ਤੁਸੀਂ ਦੋ ਪਰਿਮੇय ਸੰਖਿਆਵਾਂ ਦਾ ਜੋੜ ਕਰੋਗੇ ਨਾ, ਤਾਂ ਪੱਕਾ ਤੁਹਾਡੇ ਕੋਲ ਜਿਹੜਾ ਆਨਸਰ ਆਏਗਾ ਨਾ, ਉਹ ਵੀ ਇੱਕ ਪਰਿਮੇय ਸੰਖਿਆ ਹੀ ਹੋਵੇਗੀ। ਜਿਵੇਂ ਉਹਨਾਂ ਨੇ ਹੁਣ ਸਾਨੂੰ ਕੀ ਮਤਲਬ ਐਗਜ਼ਾਮਪਲ ਦਿੱਤੀ ਹੈ, ਉਹਨਾਂ ਨੇ ਇੱਕ ਦੋ ਮਾਈਨਸ ਦੋ ਬਟਾ ਤਿੰਨ ਲਈ ਹੈ ਪਰਿਮੇय ਸੰਖਿਆ, ਇੱਕ ਚਾਰ ਬਟਾ ਪੰਜ ਲਈ ਹੈ। ਜਦੋਂ ਇਹਨਾਂ ਨੇ ਇਹਦਾ ਜੋੜ ਕੀਤਾ ਤਾਂ ਆਨਸਰ ਸਾਡੇ ਕੋਲ ਦੋ ਬਟਾ ਪੰਦਰਾਂ ਆ ਗਿਆ। ਤਾਂ ਇਹ ਵੀ ਇੱਕ ਪਰਿਮੇय ਸੰਖਿਆ ਹੀ ਹੈ ਨਾ। ਤਾਂ it means ਇਹ ਜਿਹੜਾ ਬੰਦ ਗੁਣ ਆ, ਉਹ ਇੱਥੇ ਲਾਗੂ ਹੋ ਰਿਹਾ। ਸੇਮ ਉਹਨਾਂ ਨੇ ਇੱਕ ਹੋਰ ਐਗਜ਼ਾਮਪਲ ਲਈ ਹੈ, ਪੰਜ ਬਟਾ ਅੱਠ ਪਲੱਸ ਮਾਈਨਸ ਤਿੰਨ ਬਟਾ ਚਾਰ। ਇਹਨੂੰ ਜਦੋਂ ਸੋਲਵ ਕੀਤਾ, ਮਾਈਨਸ ਇੱਕ ਬਟਾ ਅੱਠ ਆ ਗਿਆ। ਇਹਦਾ ਮਤਲਬ ਇੱਥੇ ਵੀ ਬੰਦ ਗੁਣ ਲਾਗੂ ਹੁੰਦਾ ਹੈ। ਨੈਕਸਟ ਹੈਗਾ ਕ੍ਰਮ ਵਟਾਂਦਰਾ। ਕ੍ਰਮ ਵਟਾਂਦਰਾ ਆਪਾਂ ਨੂੰ ਥੋੜਾ ਨਾਂ ਤੋਂ ਪਤਾ ਲੱਗਦਾ ਵੀ ਜਦੋਂ ਆਪਾਂ ਕ੍ਰਮ, ਕ੍ਰਮ ਦਾ ਮਤਲਬ ਹੁੰਦਾ ਹੈਗਾ ਸੀਰੀਅਲ ਨੰਬਰ, ਜਦੋਂ ਉਹਨੂੰ ਉਲਟ ਪੁਲਟ ਕਰ ਦਈਏ ਜੇ, ਇਹਨੂੰ ਅਸੀਂ ਕਹਿੰਦੇ ਹਾਂ ਕਮਿਊਟੇਟਿਵ ਪ੍ਰਾਪਰਟੀ। ਦੋ ਪਰਿਮੇय ਸੰਖਿਆਵਾਂ ਨੂੰ ਕਿਸੇ ਵੀ ਕ੍ਰਮ ਵਿੱਚ ਜੋੜਨ ਤੇ ਉੱਤਰ ਇੱਕੋ ਆਉਂਦਾ ਹੈ, ਤਾਂ ਅਸੀਂ ਕਹਿੰਦੇ ਹਾਂ ਕਿ ਪਰਿਮੇय ਸੰਖਿਆਵਾਂ ਦਾ ਜੋੜ ਕ੍ਰਮ ਵਟਾਂਦਰਾ ਵਿੱਚ ਹੈ। ਮਤਲਬ ਆਪਣੇ ਕੋਲ ਮੰਨ ਲਓ ਦੋ ਪਰਿਮੇय ਸੰਖਿਆਵਾਂ, ਅਸੀਂ ਇੱਕ ਨੂੰ ਇੱਕ ਨੰਬਰ ਦੇਤਾ, ਇੱਕ ਨੂੰ ਅਸੀਂ ਦੋ ਨੰਬਰ ਦੇਤਾ। ਪਹਿਲਾਂ ਅਸੀਂ ਇੱਕ ਜਮਾ ਦੋ ਕੀਤਾ, ਮਤਲਬ ਅਸੀਂ ਇੱਕ ਨੂੰ ਪਹਿਲਾਂ ਲਿਖਿਆ ਤੇ ਦੂਜੀ ਨੂੰ ਬਾਅਦ ਚ ਲਿਖ ਕੇ ਉਹਦਾ ਆਨਸਰ ਕੱਢ ਲਿਆ, ਹਨਾ? ਜਿਵੇਂ ਅਸੀਂ ਇੱਕ ਨਾ ਐਗਜ਼ਾਮਪਲ ਲਈਏ, ਮਾਈਨਸ ਤਿੰਨ ਬਟਾ ਅੱਠ ਪਲੱਸ ਪੰਜ ਬਟਾ ਛੇ ਦਾ ਆਨਸਰ ਆ ਗਿਆ ਗਿਆਰਾਂ ਬਟਾ ਚੌਵੀ। ਦੂਜੀ ਵਾਰ ਮੈਂ ਕੀ ਕੀਤਾ? ਦੋ ਨੰਬਰ ਵਾਲੇ ਨੂੰ ਮੈਂ ਪਹਿਲੇ ਨੰਬਰ ਤੇ ਲਿਖਤਾ ਤੇ ਪਹਿਲੇ ਨੰਬਰ ਵਾਲੇ ਨੂੰ ਮੈਂ ਦੂਜੇ ਨੰਬਰ ਤੇ ਲਿਖਤਾ, ਹੈ ਨਾ? ਜਿਵੇਂ ਹੁਣ ਮੈਂ ਪਹਿਲਾਂ ਹੁਣ ਕੀ ਕੀਤਾ, ਮੈਂ ਪੰਜ ਬਟਾ ਛੇ ਨੂੰ ਪਹਿਲਾਂ ਲਿਖਤਾ, ਤਿੰਨ ਬਟਾ ਅੱਠ ਨੂੰ ਮਾਈਨਸ ਤਿੰਨ ਬਟਾ ਅੱਠ ਨੂੰ ਬਾਅਦ ਚ ਲਿਖਿਆ, ਤਾਂ ਫਿਰ ਮੇਰੇ ਕੋਲ ਆਨਸਰ ਸੇਮ ਆਇਆ ਗਿਆਰਾਂ ਬਟਾ ਚੌਵੀ। ਤਾਂ ਇਹਦਾ ਮਤਲਬ ਕੀ ਹੈ ਵੀ ਜਿਹੜਾ ਪਰਿਮੇय ਸੰਖਿਆਵਾਂ ਤੇ ਕ੍ਰਮ ਵਟਾਂਦਰਾ ਗੁਣ ਵੀ ਲਾਗੂ ਹੁੰਦਾ ਹੈ। ਮਤਲਬ ਜੇ ਸਾਡੇ ਕੋਲ ਦੋ ਪਰਿਮੇय ਸੰਖਿਆਵਾਂ, ਜੇ ਅਸੀਂ ਉਹਨਾਂ ਨੂੰ ਉਲਟ ਕਰਕੇ ਵੀ ਪਹਿਲਾਂ ਪਹਿਲੀ ਪਲੱਸ ਦੂਜੀ ਕਰ ਦਾਂਗੇ, ਫਿਰ ਦੂਜੀ ਪਲੱਸ ਪਹਿਲੀ ਦਾ ਜੋੜ ਕਰਾਂਗੇ, ਜੋੜ, ਆਪਾਂ ਜੋੜ ਦੀ ਗੱਲ ਕਰ ਰਹੇ ਹਾਂ, ਤਾਂ ਆਨਸਰ ਸੇਮ ਆਏਗਾ। ਤੀਜਾ ਹੁੰਦਾ ਹੈ ਸਹਿਚਾਰਤਾ ਪ੍ਰਾਪਰਟੀ। ਸਹਿਚਾਰਤਾ ਦਾ ਮਤਲਬ ਹੁੰਦਾ ਹੈ ਐਸੋਸੀਏਟਿਵ ਪ੍ਰਾਪਰਟੀ। ਜਿੱਦਾਂ ਹੁਣ ਕਮਿਊਟੇਟਿਵ ਜਾਂ ਕ੍ਰਮ ਵਟਾਂਦਰਾ ਦੇ ਵਿੱਚ ਅਸੀਂ ਦੋ ਪਰਿਮੇय ਸੰਖਿਆਵਾਂ ਨੂੰ ਉਲਟ ਪੁਲਟ ਕੀਤਾ ਸੀ, ਹੈ ਨਾ, ਕ੍ਰਮ ਵਟਾਂਦਰਾ ਕੀਤਾ ਸੀ। ਇਹਦੇ 'ਚ ਸਾਡੇ ਕੋਲ ਤਿੰਨ ਹੁੰਦੀਆਂ, ਸਾਡੇ ਕੋਲ ਤਿੰਨ ਪਰਿਮੇय ਸੰਖਿਆਵਾਂ ਹੁੰਦੀਆਂ ਹੈਗੀਆਂ। ਮੰਨ ਲਓ ਪਹਿਲੀ ਪਰਿਮੇय ਸੰਖਿਆ A ਬਟਾ B ਹੋ ਗਈ, ਦੂਜੀ ਪਰਿਮੇय ਸੰਖਿਆ C ਬਟਾ D ਹੋ ਗਈ, ਤੀਜੀ ਪਰਿਮੇय ਸੰਖਿਆ E ਬਟਾ F ਹੋ ਗਈ। ਤਾਂ ਜੇਕਰ ਅਸੀਂ ਕਿ ਜਦੋਂ ਅਸੀਂ ਤਿੰਨ ਪਰਿਮੇय ਸੰਖਿਆਵਾਂ ਵਿੱਚੋਂ ਪਹਿਲੀਆਂ ਦੋ ਪਰਿਮੇय ਸੰਖਿਆਵਾਂ ਦਾ ਜੋੜ ਫਿਰ ਤੀਜੀ ਵਿੱਚ ਜੋੜੀ ਜਾਵੇ ਤੇ ਫਿਰ ਦੂਜੀ ਤੇ ਤੀਜੀ ਦਾ ਜੋੜ ਜਿਹੜਾ ਜਵਾਬ ਆਊਗਾ, ਉਹਨੂੰ ਅਸੀਂ ਪਹਿਲੀ ਵਿੱਚ ਜੋੜੀਏ, ਤਾਂ ਦੋਨਾਂ ਵਿੱਚ ਹੀ ਆਨਸਰ ਸਾਡੇ ਕੋਲੇ ਸੇਮ ਆਊਗਾ। ਮੰਨ ਲਓ ਹੁਣ ਮੇਰੇ ਕੋਲ ਕੀ ਹੈ, ਮੈਂ ਇਹਨੂੰ ਇੱਕ ਨੰਬਰ ਦੇਤਾ, ਇਹਨੂੰ ਦੋ ਦੇਤਾ, ਇਹਨੂੰ ਤਿੰਨ ਨੰਬਰ ਦੇਤਾ। ਠੀਕ ਹੈ? ਪਹਿਲਾਂ ਮੈਂ ਕੀ ਕੀਤਾ? ਪਹਿਲੀਆਂ ਦੋਨਾਂ ਦਾ ਜੋੜ ਕਰਕੇ ਜਿਹੜਾ ਆਨਸਰ ਆ ਗਿਆ, ਉਹਦੇ 'ਚ ਮੈਂ ਤੀਜੀ ਪਰਿਮੇय ਸੰਖਿਆ ਜੋੜੀ। ਠੀਕ ਹੈ?
ਪਹਿਲੀ ਵਾਰੀ ਮੈਂ ਇਹ ਕੀਤਾ। ਦੂਜੀ ਵਾਰੀ ਮੈਂ ਕੀ ਕੀਤਾ? ਪਹਿਲਾਂ ਮੈਂ ਦੂਜੀ ਤੇ ਤੀਜੀ ਨੂੰ ਜੋੜ ਲਿਆ, ਠੀਕ ਹੈ? ਦੂਜੀ ਤੇ ਤੀਜੀ ਨੂੰ ਜੋੜ ਲਿਆ, ਜਵਾਬ ਦੇ ਵਿੱਚ ਫਿਰ ਮੈਂ ਪਹਿਲੀ ਪਰਿਮੇय ਸੰਖਿਆ ਜੋੜੀ, ਤਾਂ ਫਿਰ ਮੈਂ ਦੇਖਿਆ ਵੀ ਆਨਸਰ ਕਿੰਨਾ ਆਊਗਾ, ਤਾਂ ਦੋਨੇ ਵਾਰੀ ਆਨਸਰ ਆਪਣੇ ਕੋਲੇ ਸੇਮ ਆਊਗਾ। ਤਾਂ ਇਹਨੂੰ ਅਸੀਂ ਸਹਿਚਾਰਤਾ ਗੁਣ ਬੋਲਦੇ ਹਾਂ। ਬਸ ਇਹ ਯਾਦ ਰੱਖਣਾ, ਕ੍ਰਮ ਵਟਾਂਦਰਾ ਸਾਡੇ ਕੋਲ ਦੋ ਪਰਿਮੇय ਸੰਖਿਆਵਾਂ ਹੋਣਗੀਆਂ, ਸਹਿਚਾਰਤਾ ਦੇ ਵਿੱਚ ਸਾਡੇ ਕੋਲੇ ਤਿੰਨ ਪਰਿਮੇय ਸੰਖਿਆਵਾਂ ਹੋਣਗੀਆਂ। ਜਿਵੇਂ ਉਹਨਾਂ ਨੇ ਇੱਕ ਉਦਾਹਰਨ ਲਈ ਹੈ, ਮਾਈਨਸ ਇੱਕ ਬਟਾ ਦੋ, ਤਿੰਨ ਬਟਾ ਚਾਰ ਤੇ ਮਾਈਨਸ ਪੰਜ ਬਟਾ ਛੇ, ਠੀਕ ਹੈ? ਪਹਿਲਾਂ ਉਹਨਾਂ ਨੇ ਕੀ ਕੀਤਾ? ਪਹਿਲੀ ਦੋਵਾਂ ਦਾ ਜੋੜ ਕੀਤਾ, ਠੀਕ ਹੈ? ਤੇ ਫਿਰ ਜਿਹੜਾ ਜਵਾਬ ਆ ਗਿਆ, ਉਹਦੇ ਚ ਮਾਈਨਸ ਪੰਜ ਬਟਾ ਛੇ ਉਹਨੂੰ ਉਹਨੂੰ ਜੋੜ ਕਰਤਾ, ਤਾਂ ਸਾਡੇ ਕੋਲ ਆਨਸਰ ਆ ਗਿਆ ਮਾਈਨਸ ਸੱਤ ਬਟਾ ਬਾਰਾਂ। ਦੂਜੀ ਵਾਰੀ ਉਹਨਾਂ ਨੇ ਕੀ ਕੀਤਾ? ਪਹਿਲਾਂ ਤਿੰਨ ਬਟਾ ਚਾਰ ਤੇ ਮਾਈਨਸ ਪੰਜ ਬਟਾ ਛੇ ਦਾ ਜੋੜ ਕੀਤਾ, ਫਿਰ ਜਿਹੜਾ ਆਨਸਰ ਆ ਗਿਆ ਸਾਡੇ ਕੋਲੇ ਮਾਈਨਸ ਇੱਕ ਬਟਾ ਬਾਰਾਂ ਆਨਸਰ ਆ ਗਿਆ, ਉਹਦੇ 'ਚ ਫਿਰ ਮਾਈਨਸ ਇੱਕ ਬਟਾ ਦੋ ਨੂੰ ਐਡ ਕੀਤਾ, ਤਾਂ ਫਿਰ ਅਸੀਂ ਦੇਖਿਆ ਸਾਡੇ ਕੋਲੇ ਆਨਸਰ ਫਿਰ ਮਾਈਨਸ ਸੱਤ ਬਟਾ ਬਾਰਾਂ ਹੀ ਆਇਆ। ਤਾਂ ਇਹਦਾ ਮਤਲਬ ਕੀ ਹੈਗਾ ਵੀ ਪਰਿਮੇय ਸੰਖਿਆਵਾਂ ਤੇ ਮਤਲਬ ਜਿਹੜਾ ਹੈਗਾ ਹੈਗਾ ਜੋੜ ਦਾ ਸਹਿਚਾਰਤਾ ਗੁਣ ਵੀ ਪਰਿਮੇय ਸੰਖਿਆਵਾਂ ਦੇ ਜੋੜ ਤੇ ਸਹਿਚਾਰਤਾ ਗੁਣ ਲਾਗੂ ਹੁੰਦਾ ਹੈ। ਨੈਕਸਟ ਹੈਗਾ ਜੋੜਾਤਮਕ ਤਤਸਮਕ। This is very important, ਹੈ ਨਾ? ਇਹਨੂੰ ਅਸੀਂ ਐਡੀਟਿਵ ਆਇਡੈਂਟੀਟੀ ਬੋਲਦੇ ਹਾਂ। ਜੋੜਾਤਮਕ, ਇਹਦਾ ਮਤਲਬ ਹੈ ਕਿ ਅਸੀਂ ਮਤਲਬ ਜਦੋਂ ਅਸੀਂ, ਆਪਾਂ ਨੂੰ ਪਤਾ, ਜਦੋਂ ਆਪਾਂ ਕਿਸੇ ਵੀ ਸੰਖਿਆ 'ਚ ਜ਼ੀਰੋ ਨੂੰ ਜੋੜ ਦਿੰਦੇ ਆ ਨਾ, ਤਾਂ ਆਨਸਰ ਸੇਮ ਰਹਿੰਦਾ ਹੈ, ਹੈਨਾ? ਜਦੋਂ ਮੇਰੇ ਕੋਲ ਮੰਨ ਲਓ ਪੰਜ ਪੈਨਸਲ ਹੈ, ਤਾਂ ਮੈਂ ਚ ਜ਼ੀਰੋ ਜੋੜਤੀ, ਮਤਲਬ ਕੁਝ ਨਹੀਂ ਜੋੜਿਆ, ਤਾਂ ਮੇਰੇ ਕੋਲ ਪੰਜ ਹੀ ਰਹਿ ਜਾਣਗੀਆਂ ਨਾ ਆਪਾਂ। ਤਾਂ ਇੱਥੇ ਵੀ ਉਹਨਾਂ ਨੇ ਇਹੀ ਦੱਸਿਆ ਵੀ ਜਦੋਂ ਅਸੀਂ ਕਿਸੇ ਪਰਿਮੇय ਸੰਖਿਆ ਦੇ ਵਿੱਚ ਜ਼ੀਰੋ ਜੋੜਦੇ ਹਾਂ, ਜ਼ੀਰੋ ਜੋੜਿਆ ਜਾਂਦਾ ਤਾਂ ਸਾਨੂੰ ਉਹੀ ਪਰਿਮੇय ਸੰਖਿਆ ਮਿਲਦੀ ਹੈ, ਮਤਲਬ ਸੇਮ ਆਨਸਰ ਰਹਿ ਜਾਂਦਾ ਹੈ, ਠੀਕ ਹੈ? ਤਾਂ ਇਹਨੂੰ ਅਸੀਂ ਫਿਰ ਕੀ ਬੋਲਦੇ ਹਾਂ? ਜ਼ੀਰੋ ਨੂੰ ਅਸੀਂ ਬੋਲਦੇ ਹੈਗੇ ਆ ਇਹ ਜੋੜਾਤਮਕ ਤਤਸਮਕ ਹੈ। ਤਾਂ ਤੁਹਾਨੂੰ ਕਿਤੇ ਆ ਸਕਦਾ ਇੱਕ ਨੰਬਰ 'ਚ ਕੁਐਸਚਨ ਵੀ ਜੋੜਾਤਮਕ ਤਤਸਮਕ ਕੀ ਹੁੰਦਾ? ਤਾਂ ਜ਼ੀਰੋ ਹੁੰਦਾ, ਠੀਕ ਹੈ ਜੀ? ਤਾਂ ਜੋੜਾਤਮਕ ਤਤਸਮਕ ਦਾ ਮਤਲਬ ਕੀ ਹੁੰਦਾ ਹੈਗਾ ਵੀ ਮਤਲਬ ਉਹ ਸੰਖਿਆ ਜਿਹਨੂੰ ਜੋੜ ਕੇ, ਪਰਿਮੇय ਸੰਖਿਆ ਵਿੱਚ ਜੋੜ ਕੇ ਸਾਡੇ ਕੋਲੇ ਸੇਮ ਆਨਸਰ ਆ ਜੇ, ਤਾਂ ਜ਼ੀਰੋ ਜੋੜਾਤਮਕ ਤਤਸਮਕ ਹੁੰਦਾ। ਇੱਕ ਹੁੰਦਾ ਜੋੜਾਤਮਕ ਉਲਟ। ਹੁਣ ਇਹਨਾਂ ਦੋਨਾਂ 'ਚ ਤੁਸੀਂ ਕਨਫਿਊਜ਼ ਨਹੀਂ ਹੋਣਾ। ਜੋੜਾਤਮਕ ਤਤਸਮਕ ਹਮੇਸ਼ਾ ਇੱਕ ਹੀ ਅੱਖਰ ਹੋਊਗਾ, ਆਇਡੈਂਟੀਟੀ ਕਿਸੇ ਮਤਲਬ ਪਾਰਟਿਕੂਲਰ ਜ਼ੀਰੋ ਹੋਊਗਾ, ਹਨਾ? ਇਨਵਰਸ ਹੁਣ ਜਿੱਥੇ ਉਲਟ ਆ ਗਿਆ, ਉਲਟ ਤੋਂ ਨਾ ਇਹਨੂੰ ਆਪਾਂ ਨੂੰ ਪਤਾ ਲੱਗਦਾ ਵੀ ਜ਼ੀਰੋ ਦਾ ਤਾਂ ਕੋਈ ਉਲਟ ਹੁੰਦਾ ਨਹੀਂ, ਇਸ ਕਰਕੇ ਜ਼ੀਰੋ ਉਲਟ ਵਾਲੇ ਤਾਂ ਤਾਂ ਆਨਸਰ ਆ ਨਹੀਂ ਸਕਦੀ, ਹੈ ਨਾ? ਜੋੜਾਤਮਕ ਉਲਟ, ਐਡੀਟਿਵ ਇਨਵਰਸ। ਹੁਣ ਉਲਟ ਹੋ ਗਿਆ। ਹੁਣ ਦੇਖੋ, ਉਹ ਕਹਿੰਦੇ ਵੀ ਸਾਡੇ ਕੋਲ ਇੱਕ ਪਰਿਮੇय ਸੰਖਿਆ ਹੈ, ਤਾਂ ਅਸੀਂ ਉਹਦੇ 'ਚ ਕੀ ਜੋੜੀਏ ਵੀ ਸਾਡੇ ਕੋਲ ਜ਼ੀਰੋ ਆ ਜੇ? ਹੁਣ ਕਿਸੇ ਪਰਿਮੇय ਸੰਖਿਆ ਦੇ ਵਿੱਚ ਕੀ ਜੋੜੀਏ ਵੀ ਜ਼ੀਰੋ ਆਨਸਰ ਆ ਜੇ, ਹੈ ਨਾ? ਤਾਂ ਫਿਰ ਮਤਲਬ ਜਿਹੜੀ ਪਰਿਮੇय ਸੰਖਿਆ ਅਸੀਂ ਜੋੜਾਂਗੇ ਨਾ, ਉਹ ਪਹਿਲੇ ਵਾਲੇ ਦੀ ਦਾ ਜੋੜਾਤਮਕ ਉਲਟ ਹੋਵੇਗਾ। ਹੁਣ ਤੁਸੀਂ ਇੱਕ ਐਗਜ਼ਾਮਪਲ ਨਾਲ ਸਮਝੋ, ਠੀਕ ਹੈ? ਮੰਨ ਲਓ ਮੇਰੇ ਕੋਲ ਪਹਿਲਾਂ ਕੀ ਸੀਗਾ? ਮੇਰੇ ਕੋਲ ਪਹਿਲਾਂ ਸੀਗੇ ਬੈਂਕ ਦੇ ਵਿੱਚ ਮੰਨ ਲਓ ਪੰਜ ਸੌ ਰੁਪਏ ਹੈ, ਮੈਂ ਇਹਨੂੰ ਪਲੱਸ ਪੰਜ ਸੌ ਲਿਖ ਲਿਆ। ਮੈਂ ਉਹ ਪੈਸੇ ਕਢਵਾ ਲਏ, ਤਾਂ ਹੁਣ ਮੇਰੇ ਕੋਲ ਕੀ ਹੋ ਗਿਆ? ਮਾਈਨਸ ਪੰਜ ਸੌ ਹੋ ਗਏ, ਹੈਨਾ? ਤਾਂ ਹੁਣ ਮੇਰੇ ਕੋਲ ਕੀ ਹੈ? ਬੈਂਕ ਦੇ ਵਿੱਚ ਕੀ ਰਹਿ ਗਿਆ? ਜ਼ੀਰੋ। ਤਾਂ ਆਨਸਰ ਜ਼ੀਰੋ ਆ ਗਿਆ। ਤੇ ਮੈਂ ਪਲੱਸ ਪੰਜ ਸੌ ਨੂੰ ਜ਼ੀਰੋ 'ਚ ਕਦੋਂ ਬਦਲ ਸਕੀ? ਜਦੋਂ ਮੈਂ ਮਾਈਨਸ ਪੰਜ ਸੌ ਲੈ ਕੇ ਆਂਦੇ, ਹੈਨਾ? ਤਾਂ ਮਾਈਨਸ ਪੰਜ ਸੌ ਦਾ ਮਤਲਬ ਕੀ ਹੋ ਗਿਆ? ਮਤਲਬ ਜਦੋਂ ਮੈਂ ਇਹਦਾ ਨਿਸ਼ਾਨ ਚੇਂਜ ਕੀਤਾ, ਪਲੱਸ ਪੰਜ ਸੌ ਤੋਂ ਮੈਂ ਮਾਈਨਸ ਪੰਜ ਸੌ ਕਰਤੇ, ਹੈਨਾ? ਤਾਂ ਇਹੀ ਗੱਲ ਹੈ। ਮਤਲਬ ਜੋੜਾਤਮਕ ਉਲਟ ਦਾ ਮਤਲਬ ਕੀ ਹੁੰਦਾ ਹੈ ਵੀ ਜਦੋਂ ਇੱਕ ਪਰਿਮੇय ਸੰਖਿਆ ਦਿੱਤੀ ਹੈ ਤਾਂ ਅਸੀਂ ਉਹਦੇ ਰਿਣਾਤਮਕ ਸੰਖਿਆ ਨੂੰ ਉਹਦਾ ਜੋੜਾਤਮਕ ਉਲਟ ਕਹਿੰਦੇ ਹਾਂ। ਜਦੋਂ ਦੋ ਪਰਿਮੇय ਸੰਖਿਆਵਾਂ ਨੂੰ ਜੋੜ ਕੇ ਉੱਤਰ ਸਿਫਰ ਆਵੇ, ਸਿਫਰ ਮਤਲਬ ਜੋੜਾਤਮਕ ਤਤਸਮਕ ਆਵੇ, ਤਾਂ ਦੋਨੋਂ ਪਰਿਮੇय ਸੰਖਿਆਵਾਂ ਇੱਕ ਦੂਜੇ ਦੀਆਂ ਜੋੜਾਤਮਕ ਉਲਟ ਹੋ ਜਾਂਦੀਆਂ। ਜਿਵੇਂ ਪਲੱਸ ਪੰਜ ਸੌ ਦਾ ਜੋੜਾਤਮਕ ਉਲਟ ਕੀ ਹੋ ਗਿਆ? ਮਾਈਨਸ ਪੰਜ ਸੌ, ਕਿਉਂਕਿ ਜੇ ਮਾਈਨਸ ਪੰਜ ਸੌ ਨੂੰ ਐਡ ਕਰਾਂਗੇ ਤਾਂ ਆਨਸਰ ਜ਼ੀਰੋ ਆਊਗਾ। ਤੇ ਜੇ ਪਹਿਲਾਂ ਸਾਨੂੰ ਮਾਈਨਸ ਪੰਜ ਸੌ ਪਤਾ ਹੈ, ਤਾਂ ਜੇ ਉਹਦੇ 'ਚ ਅਸੀਂ ਪਲੱਸ ਪੰਜ ਸੌ ਐਡ ਕਰਾਂਗੇ ਤਾਂ ਫਿਰ ਸਾਡੇ ਕੋਲੇ ਜ਼ੀਰੋ ਆਨਸਰ ਆਊਗਾ। ਤਾਂ ਇਹਦਾ ਮਤਲਬ ਉਹਦਾ ਪਲੱਸ ਪੰਜ ਸੌ ਜੋੜਾਤਮਕ ਉਲਟ ਹੋ ਗਿਆ। ਪਰ ਉਹ ਕੀ ਹੈ? ਉਹ ਸੰਪੂਰਨ ਸੰਖਿਆਵਾਂ, ਅਸੀਂ ਪਰਿਮੇय ਸੰਖਿਆ ਦੀ ਗੱਲ ਕਰਨੀ ਹੈ। ਤਾਂ ਹੁਣ ਅਸੀਂ ਕੀ ਕਰਾਂਗੇ? ਇੱਥੇ ਪਰਿਮੇय ਸੰਖਿਆ ਲੈ ਲਾਂਗੇ। ਜਿਵੇਂ a ਬਟਾ b ਇੱਕ ਪਰਿਮੇय ਸੰਖਿਆ, ਠੀਕ ਹੈ? B is not equal to zero ਤਾਂ ਆਪਣੀ ਡੈਫੀਨੇਸ਼ਨ 'ਚ ਹੀ ਹੈਗੀ ਹੈ। ਤਾਂ ਫਿਰ ਹੁਣ ਆਪਾਂ ਇਹਦੇ 'ਚ ਕੀ ਜੋੜੀਏ ਵੀ ਸਾਡੇ ਕੋਲੇ ਆਨਸਰ ਜ਼ੀਰੋ ਆ ਜਾਏ? ਤਾਂ ਅਸੀਂ ਇਹ 'ਚ ਮਾਈਨਸ ਇੱਕ ਬਟਾ ਦੋ ਜੋੜ ਦਾਂਗੇ। ਮੈਂ ਕੀਤਾ a ਬਟਾ ਦੋ ਦੇ ਮੂਹਰੇ ਇੱਕ ਮਾਈਨਸ ਦਾ ਨਿਸ਼ਾਨ ਲਾਤਾ, ਠੀਕ ਹੈ? ਤਾਂ a ਬਟਾ ਜਿਹੜਾ a ਬਟਾ b ਦਾ ਜਿਹੜਾ ਜੋੜਾਤਮਕ ਉਲਟ ਹੋ ਗਿਆ, ਉਹ ਮਾਈਨਸ a ਬਟਾ b ਹੋ ਗਿਆ, ਤੇ ਮਾਈਨਸ a ਬਟਾ b ਦਾ ਜੋੜਾਤਮਕ ਉਲਟ ਜਿਹੜਾ ਹੋ ਗਿਆ, ਉਹ ਪਲੱਸ a ਬਟਾ b ਹੋ ਗਿਆ। ਜਿਵੇਂ ਹੁਣ ਇਹਨਾਂ ਨੇ ਦੋ ਬਟਾ ਤਿੰਨ ਦੀ ਐਗਜ਼ਾਮਪਲ ਲਈ ਹੈ, ਦੋ ਬਟਾ ਤਿੰਨ ਜੇ ਮਾਈਨਸ ਦੋ ਬਟਾ ਤਿੰਨ ਐਡ ਕਰਾਂਗੇ ਤਾਂ ਸਾਡੇ ਕੋਲ ਜ਼ੀਰੋ ਆਊਗਾ, ਤੇ ਜੇ ਮਾਈਨਸ ਦੋ ਬਟਾ ਤਿੰਨ ਦੇ ਵਿੱਚ ਅਸੀਂ ਦੋ ਬਟਾ ਤਿੰਨ ਐਡ ਕਰ ਦਾਂਗੇ ਤਾਂ ਵੀ ਆਨਸਰ ਜ਼ੀਰੋ ਹੋ ਜਾਊਗਾ। It means ਜਿਹੜਾ ਜੋੜਾਤਮਕ ਉਲਟ ਹੁੰਦਾ ਨਾ, ਇਹਦਾ ਮਤਲਬ ਇਹ ਹੁੰਦਾ ਵੀ ਜਿਹੜਾ ਦਿੱਤੀ ਹੋਈ ਪਰਿਮੇय ਸੰਖਿਆ, ਤੁਸੀਂ ਉਹਦਾ ਨਿਸ਼ਾਨ ਚੇਂਜ ਕਰ ਦਿਓ, ਜਾਂ ਉਹਦਾ ਮਤਲਬ ਜਿਹੜੀ ਰਿਣਾਤਮਕ ਹੈ ਤਾਂ ਉਹਦੀ ਧਨਾਤਮਕ ਲਿਖ ਦਿਓ, ਜੇ ਧਨਾਤਮਕ ਹੈ ਤਾਂ ਉਹਦੀ ਰਿਣਾਤਮਕ ਲਿਖ ਦਿਓ। ਤਾਂ ਹੁਣ ਅਸੀਂ ਐਕਸਰਸਾਈਜ਼ ਇੱਕ ਪੁਆਇੰਟ ਇੱਕ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀਆਂ ਵੀ ਇਸ ਐਕਸਰਸਾਈਜ਼ ਦੇ ਵਿੱਚ ਸਾਨੂੰ ਲੋੜੀਂਦੀ ਇੰਟਰੋਡਕਸ਼ਨ ਚਾਹੀਦੀ ਸੀ ਜਾਂ ਜਿਹੜੇ ਕੋਈ ਪਰਿਮੇय ਸੰਖਿਆ ਦੇ ਗੁਣ ਸਾਨੂੰ ਇਸ ਐਕਸਰਸਾਈਜ਼ ਦੇ ਵਿੱਚ ਚਾਹੀਦੇ ਸੀ, ਅਸੀਂ ਉਹ ਸਾਰੇ ਡਿਸਕਸ ਕਰ ਲਏ ਆ। ਹੁਣ ਅਸੀਂ ਐਕਸਰਸਾਈਜ਼ ਇੱਕ ਪੁਆਇੰਟ ਇੱਕ ਹੈ ਜਿਹੜੀ, ਅਸੀਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲਾ ਜਿਹੜਾ ਟੌਪਿਕ ਹੈ ਉਹ ਬਹੁਤ ਵਧੀਆ। ਤਾਂ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਔਰ ਤੁਹਾਨੂੰ ਇਹਨਾਂ ਟੌਪਿਕਸ ਦੀ ਸਮਝ ਲੱਗੀ ਹੈ, ਤਾਂ ਪਲੀਜ਼ ਤੁਸੀਂ ਇਸ ਚੈਨਲ ਨੂੰ ਲਾਈਕ ਕਰੋ, ਇਸ ਵੀਡੀਓ ਨੂੰ ਲਾਈਕ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.